ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ nda ਦੇ ਜਿੰਨੇ ਵੀ ਸਾਂਸਦ ਨੇ, ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ, ਜਿੱਥੇ nda ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ, ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ ਜਿਹੜੀ ਹੈ nda ਦੀ ਸ਼ੁਰੂ ਹੋ ਚੁੱਕੀ ਹੈ। ਇਹ ਮੀਟਿੰਗ ਦਾ ਜਿਹੜਾ ਇਹ ਸੰਸਦ ਭਵਨ ਦੇ ਆਡੀਟੋਰੀਅਮ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਤਮਾਮ ਜਿਹੜੇ ਨੇ ਰਾਜ ਸਭਾ ਦੇ, ਲੋਕ ਸਭਾ ਦੇ ਜਿਹੜੇ ਸਾਂਸਦ ਨੇ, ਐਮਪੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਹੋਰ ਪਹਿਲਾਂ ਸਭ ਤੋਂ ਪਹਿਲਾਂ ਤਾਂ operation sindoor ਤੇ operation mahadev ਦਾ ਜਿਹੜਾ ਹੈ ਉਹ ਮਤਾ ਪਾਸ ਹੋ ਚੁੱਕਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ, ਨਾਲ ਹੀ ਕਈ ਮੁੱਦਿਆਂ ਤੇ ਜਿਹੜੇ ਨੇ ਫੈਸਲੇ ਵੀ ਆ ਸਕਦੇ ਨੇ। ਤੇ ਇਸ ਦੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, pm modi ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। nda ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਮੀਟਿੰਗ, ਕਿਉਂਕਿ ਲਗਾਤਾਰ ਵਿਰੋਧੀ ਧਿਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਮੀਟ, ਇਸ ਅੱਜ ਦੇ ਇਸ ਮੀਟਿੰਗ ਦੇ ਵਿੱਚ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਨੂੰ ਲੈ ਕੇ ਵੀ ਜਿਹੜਾ ਇਹ ਇਹ ਫੈਸਲਾ ਆ ਸਕਦਾ ਹੈ। ਰਾਜਨਾਥ ਸਿੰਘ ਵੱਲੋਂ ਪਹਿਲਾਂ ਹਾਰ ਪਵਾ ਕੇ pm modi ਦਾ ਸਵਾਗਤ ਕੀਤਾ ਜਾ ਰਿਹਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਦੋ ਮਤਾ ਜਿਹੜੇ ਨੇ ਪਾਸ ਕੀਤੇ ਗਏ ਨੇ, operation sindoor ਤੇ operation mahadev ਦੇ। nda ਦੀ ਮਹਿਲਾ ਸਾਂਸਦ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਬੈਠੇ ਨੇ। ਪਹਿਲਗਾਮ ਆਤੰਕੀ ਹਮਲੇ ਦੇ ਜਿਹੜੇ ਪੀੜਤ ਨੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਵੀ ਸੰਵੇਦਨ ਵਿਅਕਤ ਕੀਤਾ ਗਿਆ। ਨਵੇਂ ਸਾਂਸਦ ਜਿਹੜੇ ਨੇ ਉਹਨਾਂ ਨੂੰ pm modi ਜਿਹੜੇ ਨੇ ਥੋੜੀ ਦੇਰ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਸੰਬੋਧਨ ਵੀ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ। ਤੇ ਨਾਲ ਹੀ ਰਾਸ਼ਟਰੀ ਜਨਤਾਂਤਰਿਕ ਜਿਹੜੇ ਗਠਬੰਧਨ ਨੇ ਉਹਨਾਂ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਕਾਫੀ ਜ਼ਿਆਦਾ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ। ਜਿਹੜੇ ਕਈ ਸੱਤਰ ਜਿਹੜੇ ਜਿਹੜੇ ਹਲੇ ਮਾਨਸੂਨ ਸੈਸ਼ਨ ਚੱਲ ਰਿਹਾ, ਉਸ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ। pm modi ਨੇ ਇਸ ਮੀਟਿੰਗ ਦੇ ਵਿੱਚ ਤਿਰੰਗਾ ਯਾਤਰਾ ਤੇ ਵਿਪਕਸ਼ ਦੇ ਜਿਹੜੇ ਖਿਲਾਫ ਰਾਜਨੀਤਿਕ ਚਰਚਾਵਾਂ ਨੇ ਉਸ ਨੂੰ ਲੈ ਕੇ ਵੀ ਕਈ ਅਹਿਮ ਫੈਸਲੇ ਲੈ ਸਕਦੇ ਨੇ। ਕਈ ਸੰਬੋਧਨ ਕਰਦੇ ਹੋਏ ਕਾਫੀ ਕੁਝ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹ ਸੱਤ ਅਗਸਤ ਸੱਤ ਅਗਸਤ ਦੇ ਤੋਂ ਜਿਹੜੇ ਕਿਹਾ ਜਾ ਰਿਹਾ ਹੈ ਕਿ ਜੋ ਟੈਰਿਫ ਨੂੰ ਲੈ ਕੇ ਗੱਲ ਚੱਲ ਰਹੀ ਹੈ, ਉਹ ਵੀ ਇਸ ਬੈਠਕ ਦੇ ਵਿੱਚ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਉਪ ਰਾਸ਼ਟਰਪਤੀ ਨੇ ਉਸ ਨੂੰ ਲੈ ਕੇ ਵੀ ਕਈ ਫੈਸਲੇ ਜਾਂ ਫਿਰ ਜਿਹੜਾ ਚਿਹਰਾ ਹੈ ਉਸ ਨੂੰ ਲੈ ਕੇ ਵੀ ਫੈਸਲਾ ਆ ਸਕਦਾ ਹੈ। ਤਾਂ NDA ਦੀ ਕਾਫੀ ਵੱਡੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ। ਤਮਾਮ ਰਾਜ ਸਭਾ, ਲੋਕ ਸਭਾ ਦੇ ਜਿਹੜੇ ਮੈਂਬਰ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਸਭ ਤੋਂ ਪਹਿਲਾਂ pm modi ਦਾ ਜਦੋਂ ਪਹੁੰਚਦੇ ਨੇ ਤੇ ਹਰ ਹਰ ਮਹਾਦੇਵ ਨਾਲ ਸਵਾਗਤ ਕੀਤਾ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ operation sindoor ਦੀ ਸਫਲਤਾ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਖੁਦ ਹੀ ਰਾਜਨਾਥ ਸਿੰਘ ਜਿਹੜੇ ਨੇ ਰਕਸ਼ਾ ਮੰਤਰੀ, ਉਹਨਾਂ ਵੱਲੋਂ ਹਾਰ ਪਵਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ। ਕਈ ਅਹਿਮ ਫੈਸਲੇ ਜਿਹੜੇ ਨੇ ਉਹ ਆ ਸਕਦੇ ਨੇ। ਤਮਾਮ ਜਿਹੜੇ ਅਗਰ ਗੱਲ ਕਰੀਏ ਵਿਰੋਧੀ ਧਿਰ ਦੀ ਜਾਂ ਫਿਰ ਰਾਜ ਸਭਾ ਦੀ, ਉਹਨਾਂ ਨਿਗਾਹਾਂ ਜਿਹੜੀਆਂ ਨੇ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ NDA ਦੇ ਜਿੰਨੇ ਵੀ ਸਾਂਸਦ ਨੇ ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ ਜਿੱਥੇ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ, ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ ਜਿਹੜੀ ਹੈ NDA ਦੀ ਸ਼ੁਰੂ ਹੋ ਚੁੱਕੀ ਹੈ। ਇਹ ਮੀਟਿੰਗ ਦਾ ਜਿਹੜਾ ਇਹ ਸੰਸਦ ਭਵਨ ਦੇ ਆਡੀਟੋਰੀਅਮ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਤਮਾਮ ਜਿਹੜੇ ਨੇ ਰਾਜ ਸਭਾ ਤੇ ਲੋਕ ਸਭਾ ਦੇ ਜਿਹੜੇ ਸਾਂਸਦ ਨੇ, ਐਮਪੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਹੋਰ ਪਹਿਲਾਂ ਸਭ ਤੋਂ ਪਹਿਲਾਂ ਤਾਂ operation sindoor ਤੇ operation mahadev ਦਾ ਜਿਹੜਾ ਹੈ ਉਹ ਮਤਾ ਪਾਸ ਹੋ ਚੁੱਕਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ। ਨਾਲ ਹੀ ਕਈ ਮੁੱਦਿਆਂ ਤੇ ਜਿਹੜੇ ਨੇ ਫੈਸਲੇ ਵੀ ਆ ਸਕਦੇ ਨੇ। ਇਸ ਦੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, pm modi ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਮੀਟਿੰਗ, ਕਿਉਂਕਿ ਲਗਾਤਾਰ ਵਿਰੋਧੀ ਧਿਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਮੀਟ, ਇਸ ਅੱਜ ਦੇ ਇਸ ਮੀਟਿੰਗ ਦੇ ਵਿੱਚ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਨੂੰ ਲੈ ਕੇ ਵੀ ਜਿਹੜਾ ਇਹ ਇਹ ਫੈਸਲਾ ਆ ਸਕਦਾ ਹੈ। ਰਾਜਨਾਥ ਸਿੰਘ ਵੱਲੋਂ ਪਹਿਲਾਂ ਹਾਰ ਪਵਾ ਕੇ pm modi ਦਾ ਸਵਾਗਤ ਕੀਤਾ ਜਾ ਰਿਹਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਦੋ ਮਤਾ ਜਿਹੜੇ ਨੇ ਪਾਸ ਕੀਤੇ ਗਏ ਨੇ, operation sindoor ਤੇ operation mahadev ਦੇ। NDA ਦੀ ਮਹਿਲਾ ਸਾਂਸਦ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਬੈਠੇ ਨੇ। ਪਹਿਲਗਾਮ ਆਤੰਕੀ ਹਮਲੇ ਦੇ ਜਿਹੜੇ ਪੀੜਤ ਨੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਵੀ ਸੰਵੇਦਨ ਵਿਅਕਤ ਕੀਤਾ ਗਿਆ। ਨਏ ਸਾਂਸਦ ਜਿਹੜੇ ਨੇ ਉਹਨਾਂ ਨੂੰ pm modi ਜਿਹੜੇ ਨੇ ਥੋੜੀ ਦੇਰ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਸੰਬੋਧਨ ਵੀ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ। ਤੇ ਨਾਲ ਹੀ ਰਾਸ਼ਟਰੀ ਜਨਤਾਂਤਰਿਕ ਜਿਹੜੇ ਗਠਬੰਧਨ ਨੇ ਉਹਨਾਂ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਕਾਫੀ ਜ਼ਿਆਦਾ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ। ਜਿਹੜੇ ਕਈ ਸੱਤਰ ਜਿਹੜੇ ਜਿਹੜੇ ਹਲੇ ਮਾਨਸੂਨ ਸੈਸ਼ਨ ਚੱਲ ਰਿਹਾ ਉਸ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ। pm modi ਨੇ ਇਸ ਮੀਟਿੰਗ ਦੇ ਵਿੱਚ ਤਿਰੰਗਾ ਯਾਤਰਾ ਤੇ ਵਿਪਕਸ਼ ਦੇ ਜਿਹੜੇ ਖਿਲਾਫ ਰਾਜਨੀਤਿਕ ਚਰਚਾਵਾਂ ਨੇ ਉਸ ਨੂੰ ਲੈ ਕੇ ਵੀ ਕਈ ਅਹਿਮ ਫੈਸਲੇ ਲੈ ਸਕਦੇ ਨੇ। ਕਈ ਸੰਬੋਧਨ ਕਰਦੇ ਹੋਏ ਕਾਫੀ ਕੁਝ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹ ਸੱਤ ਅਗਸਤ ਸੱਤ ਅਗਸਤ ਦੇ ਤੋਂ ਜਿਹੜੇ ਕਿਹਾ ਜਾ ਰਿਹਾ ਹੈ ਕਿ ਜੋ ਟੈਰਿਫ ਨੂੰ ਲੈ ਕੇ ਗੱਲ ਚੱਲ ਰਹੀ ਹੈ ਉਹ ਵੀ ਇਸ ਬੈਠਕ ਦੇ ਵਿੱਚ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਉਪ ਰਾਸ਼ਟਰਪਤੀ ਨੇ ਉਸ ਨੂੰ ਲੈ ਕੇ ਵੀ ਕਈ ਫੈਸਲੇ ਜਾਂ ਫਿਰ ਜਿਹੜਾ ਚਿਹਰਾ ਹੈ ਉਸ ਨੂੰ ਲੈ ਕੇ ਵੀ ਫੈਸਲਾ ਆ ਸਕਦਾ ਹੈ। ਤਾਂ NDA ਦੀ ਕਾਫੀ ਵੱਡੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ। ਤਮਾਮ ਰਾਜ ਸਭਾ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਸਭ ਤੋਂ ਪਹਿਲਾਂ pm modi ਦਾ ਜਦੋਂ ਪਹੁੰਚਦੇ ਨੇ ਤੇ ਹਰ ਹਰ ਮਹਾਦੇਵ ਨਾਲ ਸਵਾਗਤ ਕੀਤਾ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ operation sindoor ਦੀ ਸਫਲਤਾ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਖੁਦ ਹੀ ਰਾਜਨਾਥ ਸਿੰਘ ਜਿਹੜੇ ਨੇ ਰਕਸ਼ਾ ਮੰਤਰੀ, ਉਹਨਾਂ ਵੱਲੋਂ ਹਾਰ ਪਵਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ। ਕਈ ਅਹਿਮ ਫੈਸਲੇ ਜਿਹੜੇ ਨੇ ਉਹ ਆ ਸਕਦੇ ਨੇ। ਤਮਾਮ ਜਿਹੜੇ ਅਗਰ ਗੱਲ ਕਰੀਏ ਵਿਰੋਧੀ ਧਿਰ ਦੀ ਜਾਂ ਫਿਰ ਰਾਜ ਸਭਾ ਦੀ, ਉਹਨਾਂ ਨਿਗਾਹਾਂ ਜਿਹੜੀਆਂ ਨੇ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ NDA ਦੇ ਜਿੰਨੇ ਵੀ ਸਾਂਸਦ ਨੇ ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ ਜਿੱਥੇ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ ਜਿਹੜੀ ਹੈ nda ਦੀ ਸ਼ੁਰੂ ਹੋ ਚੁੱਕੀ ਹੈ। ਇਹ ਮੀਟਿੰਗ ਦਾ ਜਿਹੜਾ ਇਹ ਸੰਸਦ ਭਵਨ ਦੇ ਆਡੀਟੋਰੀਅਮ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਤਮਾਮ ਜਿਹੜੇ ਨੇ ਰਾਜ ਸਭਾ ਦੇ, ਲੋਕ ਸਭਾ ਦੇ ਜਿਹੜੇ ਸਾਂਸਦ ਨੇ, ਐਮਪੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਹੋਰ ਪਹਿਲਾਂ ਸਭ ਤੋਂ ਪਹਿਲਾਂ ਤਾਂ operation sindoor ਤੇ operation mahadev ਦਾ ਜਿਹੜਾ ਹੈ ਉਹ ਮਤਾ ਪਾਸ ਹੋ ਚੁੱਕਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ, ਨਾਲ ਹੀ ਕਈ ਮੁੱਦਿਆਂ ਤੇ ਜਿਹੜੇ ਨੇ ਫੈਸਲੇ ਵੀ ਆ ਸਕਦੇ ਨੇ। ਇਸ ਦੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, pm modi ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। nda ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਮੀਟਿੰਗ, ਕਿਉਂਕਿ ਲਗਾਤਾਰ ਵਿਰੋਧੀ ਧਿਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਮੀਟ, ਇਸ ਅੱਜ ਦੇ ਇਸ ਮੀਟਿੰਗ ਦੇ ਵਿੱਚ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਨੂੰ ਲੈ ਕੇ ਵੀ ਜਿਹੜਾ ਇਹ ਇਹ ਫੈਸਲਾ ਆ ਸਕਦਾ ਹੈ। ਰਾਜਨਾਥ ਸਿੰਘ ਵੱਲੋਂ ਪਹਿਲਾਂ ਹਾਰ ਪਵਾ ਕੇ pm modi ਦਾ ਸਵਾਗਤ ਕੀਤਾ ਜਾ ਰਿਹਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਦੋ ਮਤਾ ਜਿਹੜੇ ਨੇ ਪਾਸ ਕੀਤੇ ਗਏ ਨੇ, operation sindoor ਤੇ operation mahadev ਦੇ। nda ਦੀ ਮਹਿਲਾ ਸਾਂਸਦ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਬੈਠੇ ਨੇ। ਪਹਿਲਗਾਮ ਆਤੰਕੀ ਹਮਲੇ ਦੇ ਜਿਹੜੇ ਪੀੜਤ ਨੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਵੀ ਸੰਵੇਦਨ ਵਿਅਕਤ ਕੀਤਾ ਗਿਆ। ਨਏ ਸਾਂਸਦ ਜਿਹੜੇ ਨੇ ਉਹਨਾਂ ਨੂੰ pm modi ਜਿਹੜੇ ਨੇ ਥੋੜੀ ਦੇਰ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਸੰਬੋਧਨ ਵੀ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ। ਤੇ ਨਾਲ ਹੀ ਰਾਸ਼ਟਰੀ ਜਨਤਾਂਤਰਿਕ ਜਿਹੜੇ ਗਠਬੰਧਨ ਨੇ ਉਹਨਾਂ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਕਾਫੀ ਜ਼ਿਆਦਾ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ। ਜਿਹੜੇ ਕਈ ਸੱਤਰ ਜਿਹੜੇ ਜਿਹੜੇ ਹਲੇ ਮਾਨਸੂਨ ਸੈਸ਼ਨ ਚੱਲ ਰਿਹਾ, ਉਸ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ। pm modi ਨੇ ਇਸ ਮੀਟਿੰਗ ਦੇ ਵਿੱਚ ਤਿਰੰਗਾ ਯਾਤਰਾ ਤੇ ਵਿਪਕਸ਼ ਦੇ ਜਿਹੜੇ ਖਿਲਾਫ ਰਾਜਨੀਤਿਕ ਚਰਚਾਵਾਂ ਨੇ ਉਸ ਨੂੰ ਲੈ ਕੇ ਵੀ ਕਈ ਅਹਿਮ ਫੈਸਲੇ ਲੈ ਸਕਦੇ ਨੇ। ਕਈ ਸੰਬੋਧਨ ਕਰਦੇ ਹੋਏ ਕਾਫੀ ਕੁਝ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹ ਸੱਤ ਅਗਸਤ ਸੱਤ ਅਗਸਤ ਦੇ ਤੋਂ ਜਿਹੜੇ ਕਿਹਾ ਜਾ ਰਿਹਾ ਹੈ ਕਿ ਜੋ ਟੈਰਿਫ ਨੂੰ ਲੈ ਕੇ ਗੱਲ ਚੱਲ ਰਹੀ ਹੈ, ਉਹ ਵੀ ਇਸ ਬੈਠਕ ਦੇ ਵਿੱਚ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਉਪ ਰਾਸ਼ਟਰਪਤੀ ਨੇ ਉਸ ਨੂੰ ਲੈ ਕੇ ਵੀ ਕਈ ਫੈਸਲੇ ਜਾਂ ਫਿਰ ਜਿਹੜਾ ਚਿਹਰਾ ਹੈ ਉਸ ਨੂੰ ਲੈ ਕੇ ਵੀ ਫੈਸਲਾ ਆ ਸਕਦਾ ਹੈ। ਤਾਂ nda ਦੀ ਕਾਫੀ ਵੱਡੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ। ਤਮਾਮ ਰਾਜ ਸਭਾ, ਲੋਕ ਸਭਾ ਦੇ ਜਿਹੜੇ ਮੈਂਬਰ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਸਭ ਤੋਂ ਪਹਿਲਾਂ pm modi ਦਾ ਜਦੋਂ ਪਹੁੰਚਦੇ ਨੇ ਤੇ ਹਰ ਹਰ ਮਹਾਦੇਵ ਨਾਲ ਸਵਾਗਤ ਕੀਤਾ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ operation sindoor ਦੀ ਸਫਲਤਾ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਖੁਦ ਹੀ ਰਾਜਨਾਥ ਸਿੰਘ ਜਿਹੜੇ ਨੇ ਰਕਸ਼ਾ ਮੰਤਰੀ, ਉਹਨਾਂ ਵੱਲੋਂ ਹਾਰ ਪਵਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ, ਕਈ ਅਹਿਮ ਫੈਸਲੇ ਜਿਹੜੇ ਨੇ ਉਹ ਆ ਸਕਦੇ ਨੇ। ਤਮਾਮ ਜਿਹੜੇ ਅਗਰ ਗੱਲ ਕਰੀਏ ਵਿਰੋਧੀ ਧਿਰ ਦੀ ਜਾਂ ਫਿਰ ਰਾਜ ਸਭਾ ਦੀ, ਉਹਨਾਂ ਨਿਗਾਹਾਂ ਜਿਹੜੀਆਂ ਨੇ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ NDA ਦੇ ਜਿੰਨੇ ਵੀ ਸਾਂਸਦ ਨੇ, ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ, ਜਿੱਥੇ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ, ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ ਜਿਹੜੀ ਹੈ NDA ਦੀ ਸ਼ੁਰੂ ਹੋ ਚੁੱਕੀ ਹੈ। ਇਹ ਮੀਟਿੰਗ ਦਾ ਜਿਹੜਾ ਇਹ ਸੰਸਦ ਭਵਨ ਦੇ ਆਡੀਟੋਰੀਅਮ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਤਮਾਮ ਜਿਹੜੇ ਨੇ ਰਾਜ ਸਭਾ ਤੇ ਲੋਕ ਸਭਾ ਦੇ ਜਿਹੜੇ ਸਾਂਸਦ ਨੇ, ਐਮਪੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਹੋਰ ਪਹਿਲਾਂ ਸਭ ਤੋਂ ਪਹਿਲਾਂ ਤਾਂ operation sindoor ਤੇ operation mahadev ਦਾ ਜਿਹੜਾ ਹੈ ਉਹ ਮਤਾ ਪਾਸ ਹੋ ਚੁੱਕਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ, ਨਾਲ ਹੀ ਕਈ ਮੁੱਦਿਆਂ ਤੇ ਜਿਹੜੇ ਨੇ ਫੈਸਲੇ ਵੀ ਆ ਸਕਦੇ ਨੇ। ਇਸ ਦੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, pm modi ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਮੀਟਿੰਗ, ਕਿਉਂਕਿ ਲਗਾਤਾਰ ਵਿਰੋਧੀ ਧਿਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਮੀਟ, ਇਸ ਅੱਜ ਦੇ ਇਸ ਮੀਟਿੰਗ ਦੇ ਵਿੱਚ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਨੂੰ ਲੈ ਕੇ ਵੀ ਜਿਹੜਾ ਇਹ ਇਹ ਫੈਸਲਾ ਆ ਸਕਦਾ ਹੈ। ਰਾਜਨਾਥ ਸਿੰਘ ਵੱਲੋਂ ਪਹਿਲਾਂ ਹਾਰ ਪਵਾ ਕੇ pm modi ਦਾ ਸਵਾਗਤ ਕੀਤਾ ਜਾ ਰਿਹਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਦੋ ਮਤਾ ਜਿਹੜੇ ਨੇ ਪਾਸ ਕੀਤੇ ਗਏ ਨੇ, operation sindoor ਤੇ operation mahadev ਦੇ। NDA ਦੀ ਮਹਿਲਾ ਸਾਂਸਦ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਬੈਠੇ ਨੇ। ਪਹਿਲਗਾਮ ਆਤੰਕੀ ਹਮਲੇ ਦੇ ਜਿਹੜੇ ਪੀੜਤ ਨੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਵੀ ਸੰਵੇਦਨ ਵਿਅਕਤ ਕੀਤਾ ਗਿਆ। ਨਏ ਸਾਂਸਦ ਜਿਹੜੇ ਨੇ ਉਹਨਾਂ ਨੂੰ pm modi ਜਿਹੜੇ ਨੇ ਥੋੜੀ ਦੇਰ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਸੰਬੋਧਨ ਵੀ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ। ਤੇ ਨਾਲ ਹੀ ਰਾਸ਼ਟਰੀ ਜਨਤਾਂਤਰਿਕ ਜਿਹੜੇ ਗਠਬੰਧਨ ਨੇ ਉਹਨਾਂ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਕਾਫੀ ਜ਼ਿਆਦਾ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ। ਜਿਹੜੇ ਕਈ ਸੱਤਰ ਜਿਹੜੇ ਜਿਹੜੇ ਹਲੇ ਮਾਨਸੂਨ ਸੈਸ਼ਨ ਚੱਲ ਰਿਹਾ, ਉਸ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ। pm modi ਨੇ ਇਸ ਮੀਟਿੰਗ ਦੇ ਵਿੱਚ ਤਿਰੰਗਾ ਯਾਤਰਾ ਤੇ ਵਿਪਕਸ਼ ਦੇ ਜਿਹੜੇ ਖਿਲਾਫ ਰਾਜਨੀਤਿਕ ਚਰਚਾਵਾਂ ਨੇ ਉਸ ਨੂੰ ਲੈ ਕੇ ਵੀ ਕਈ ਅਹਿਮ ਫੈਸਲੇ ਲੈ ਸਕਦੇ ਨੇ। ਕਈ ਸੰਬੋਧਨ ਕਰਦੇ ਹੋਏ ਕਾਫੀ ਕੁਝ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹ ਸੱਤ ਅਗਸਤ ਸੱਤ ਅਗਸਤ ਦੇ ਤੋਂ ਜਿਹੜੇ ਕਿਹਾ ਜਾ ਰਿਹਾ ਹੈ ਕਿ ਜੋ ਟੈਰਿਫ ਨੂੰ ਲੈ ਕੇ ਗੱਲ ਚੱਲ ਰਹੀ ਹੈ, ਉਹ ਵੀ ਇਸ ਬੈਠਕ ਦੇ ਵਿੱਚ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਉਪ ਰਾਸ਼ਟਰਪਤੀ ਨੇ ਉਸ ਨੂੰ ਲੈ ਕੇ ਵੀ ਕਈ ਫੈਸਲੇ ਜਾਂ ਫਿਰ ਜਿਹੜਾ ਚਿਹਰਾ ਹੈ ਉਸ ਨੂੰ ਲੈ ਕੇ ਵੀ ਫੈਸਲਾ ਆ ਸਕਦਾ ਹੈ। ਤਾਂ NDA ਦੀ ਕਾਫੀ ਵੱਡੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ। ਤਮਾਮ ਰਾਜ ਸਭਾ, ਲੋਕ ਸਭਾ ਦੇ ਜਿਹੜੇ ਮੈਂਬਰ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਸਭ ਤੋਂ ਪਹਿਲਾਂ pm modi ਦਾ ਜਦੋਂ ਪਹੁੰਚਦੇ ਨੇ ਤੇ ਹਰ ਹਰ ਮਹਾਦੇਵ ਨਾਲ ਸਵਾਗਤ ਕੀਤਾ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ operation sindoor ਦੀ ਸਫਲਤਾ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਖੁਦ ਹੀ ਰਾਜਨਾਥ ਸਿੰਘ ਜਿਹੜੇ ਨੇ ਰਕਸ਼ਾ ਮੰਤਰੀ, ਉਹਨਾਂ ਵੱਲੋਂ ਹਾਰ ਪਵਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ, ਕਈ ਅਹਿਮ ਫੈਸਲੇ ਜਿਹੜੇ ਨੇ ਉਹ ਆ ਸਕਦੇ ਨੇ। ਤਮਾਮ ਜਿਹੜੇ ਅਗਰ ਗੱਲ ਕਰੀਏ ਵਿਰੋਧੀ ਧਿਰ ਦੀ ਜਾਂ ਫਿਰ ਰਾਜ ਸਭਾ ਦੀ, ਉਹਨਾਂ ਨਿਗਾਹਾਂ ਜਿਹੜੀਆਂ ਨੇ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ NDA ਦੇ ਜਿੰਨੇ ਵੀ ਸਾਂਸਦ ਨੇ ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ ਜਿੱਥੇ NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ, ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ ਜਿਹੜੀ ਹੈ NDA ਦੀ ਸ਼ੁਰੂ ਹੋ ਚੁੱਕੀ ਹੈ। ਇਹ ਮੀਟਿੰਗ ਦਾ ਜਿਹੜਾ ਇਹ ਸੰਸਦ ਭਵਨ ਦੇ ਆਡੀਟੋਰੀਅਮ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਤਮਾਮ ਜਿਹੜੇ ਨੇ ਰਾਜ ਸਭਾ ਦੇ, ਲੋਕ ਸਭਾ ਦੇ ਜਿਹੜੇ ਸਾਂਸਦ ਨੇ, ਐਮਪੀ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਹੋਰ ਪਹਿਲਾਂ ਸਭ ਤੋਂ ਪਹਿਲਾਂ ਤਾਂ operation sindoor ਤੇ operation mahadev ਦਾ ਜਿਹੜਾ ਹੈ ਉਹ ਮਤਾ ਪਾਸ ਹੋ ਚੁੱਕਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਚਰਚਾ ਹੋ ਸਕਦੀ ਹੈ, ਨਾਲ ਹੀ ਕਈ ਮੁੱਦਿਆਂ ਤੇ ਜਿਹੜੇ ਨੇ ਫੈਸਲੇ ਵੀ ਆ ਸਕਦੇ ਨੇ। ਇਸ ਦੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, pm modi ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। NDA ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਮੀਟਿੰਗ, ਕਿਉਂਕਿ ਲਗਾਤਾਰ ਵਿਰੋਧੀ ਧਿਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਮੀਟ, ਇਸ ਅੱਜ ਦੇ ਇਸ ਮੀਟਿੰਗ ਦੇ ਵਿੱਚ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਨੂੰ ਲੈ ਕੇ ਵੀ ਜਿਹੜਾ ਇਹ ਇਹ ਫੈਸਲਾ ਆ ਸਕਦਾ ਹੈ। ਰਾਜਨਾਥ ਸਿੰਘ ਵੱਲੋਂ ਪਹਿਲਾਂ ਹਾਰ ਪਵਾ ਕੇ pm modi ਦਾ ਸਵਾਗਤ ਕੀਤਾ ਜਾ ਰਿਹਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਦੋ ਮਤਾ ਜਿਹੜੇ ਨੇ ਪਾਸ ਕੀਤੇ ਗਏ ਨੇ, operation sindoor ਤੇ operation mahadev ਦੇ। NDA ਦੀ ਮਹਿਲਾ ਸਾਂਸਦ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਬੈਠੇ ਨੇ। ਪਹਿਲਗਾਮ ਆਤੰਕੀ ਹਮਲੇ ਦੇ ਜਿਹੜੇ ਪੀੜਤ ਨੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਵੀ ਸੰਵੇਦਨ ਵਿਅਕਤ ਕੀਤਾ ਗਿਆ। ਨਵੇਂ ਸਾਂਸਦ ਜਿਹੜੇ ਨੇ ਉਹਨਾਂ ਨੂੰ pm modi ਜਿਹੜੇ ਨੇ ਥੋੜੀ ਦੇਰ ਦੇ ਵਿੱਚ ਉਹ ਉਹਨਾਂ ਦਾ ਜਿਹੜਾ ਸਵਾਗਤ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਸੰਬੋਧਨ ਵੀ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ। ਤੇ ਨਾਲ ਹੀ ਰਾਸ਼ਟਰੀ ਜਨਤਾਂਤਰਿਕ ਜਿਹੜੇ ਗਠਬੰਧਨ ਨੇ ਉਹਨਾਂ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਕਾਫੀ ਜ਼ਿਆਦਾ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ। ਜਿਹੜੇ ਕਈ ਸੱਤਰ ਜਿਹੜੇ ਜਿਹੜੇ ਹਲੇ ਮਾਨਸੂਨ ਸੈਸ਼ਨ ਚੱਲ ਰਿਹਾ, ਉਸ ਦੇ ਵਿਚਾਲੇ ਇਹ ਮੀਟਿੰਗ ਸੱਦੀ ਗਈ ਹੈ। pm modi ਨੇ ਇਸ ਮੀਟਿੰਗ ਦੇ ਵਿੱਚ ਤਿਰੰਗਾ ਯਾਤਰਾ ਤੇ ਵਿਪਕਸ਼ ਦੇ ਜਿਹੜੇ ਖਿਲਾਫ ਰਾਜਨੀਤਿਕ ਚਰਚਾਵਾਂ ਨੇ ਉਸ ਨੂੰ ਲੈ ਕੇ ਵੀ ਕਈ ਅਹਿਮ ਫੈਸਲੇ ਲੈ ਸਕਦੇ ਨੇ। ਕਈ ਸੰਬੋਧਨ ਕਰਦੇ ਹੋਏ ਕਾਫੀ ਕੁਝ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹ ਸੱਤ ਅਗਸਤ ਸੱਤ ਅਗਸਤ ਦੇ ਤੋਂ ਜਿਹੜੇ ਕਿਹਾ ਜਾ ਰਿਹਾ ਹੈ ਕਿ ਜੋ ਟੈਰਿਫ ਨੂੰ ਲੈ ਕੇ ਗੱਲ ਚੱਲ ਰਹੀ ਹੈ, ਉਹ ਵੀ ਇਸ ਬੈਠਕ ਦੇ ਵਿੱਚ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਉਪ ਰਾਸ਼ਟਰਪਤੀ ਨੇ ਉਸ ਨੂੰ ਲੈ ਕੇ ਵੀ ਕਈ ਫੈਸਲੇ ਜਾਂ ਫਿਰ ਜਿਹੜਾ ਚਿਹਰਾ ਹੈ ਉਸ ਨੂੰ ਲੈ ਕੇ ਵੀ ਫੈਸਲਾ ਆ ਸਕਦਾ ਹੈ। ਤਾਂ nda ਦੀ ਕਾਫੀ ਵੱਡੀ ਮੀਟਿੰਗ ਜਿਹੜੀ ਹੈ ਇਹ ਬੁਲਾਈ ਗਈ ਹੈ। ਤਮਾਮ ਰਾਜ ਸਭਾ, ਲੋਕ ਸਭਾ ਦੇ ਜਿਹੜੇ ਮੈਂਬਰ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਸਭ ਤੋਂ ਪਹਿਲਾਂ pm modi ਦਾ ਜਦੋਂ ਪਹੁੰਚਦੇ ਨੇ ਤੇ ਹਰ ਹਰ ਮਹਾਦੇਵ ਨਾਲ ਸਵਾਗਤ ਕੀਤਾ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ operation sindoor ਦੀ ਸਫਲਤਾ ਤੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਖੁਦ ਹੀ ਰਾਜਨਾਥ ਸਿੰਘ ਜਿਹੜੇ ਨੇ ਰਕਸ਼ਾ ਮੰਤਰੀ, ਉਹਨਾਂ ਵੱਲੋਂ ਹਾਰ ਪਵਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ। ਕਈ ਅਹਿਮ ਫੈਸਲੇ ਜਿਹੜੇ ਨੇ ਉਹ ਆ ਸਕਦੇ ਨੇ। ਤਮਾਮ ਜਿਹੜੇ ਅਗਰ ਗੱਲ ਕਰੀਏ ਵਿਰੋਧੀ ਧਿਰ ਦੀ ਜਾਂ ਫਿਰ ਰਾਜ ਸਭਾ ਦੀ, ਉਹਨਾਂ ਨਿਗਾਹਾਂ ਜਿਹੜੀਆਂ ਨੇ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ nda ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਸਭ ਤੋਂ ਪਹਿਲਾਂ nda ਦੇ ਜਿੰਨੇ ਵੀ ਸਾਂਸਦ ਨੇ ਉਹਨਾਂ ਵੱਲੋਂ pm modi ਨੂੰ operation sindoor ਦੀ ਸਫਲਤਾ ਤੇ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਵੱਲੋਂ ਖੁਦ pm modi ਨੂੰ ਹਾਰ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀਆਂ ਜਿੱਥੇ nda ਦੀ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। pm modi ਤੇ ਜੇਪੀ ਨੱਡਾ ਜਿਹੜੇ ਅਧਿਅਕਸ਼ ਨੇ bjp ਦੇ, ਉਹ ਵੀ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਰਾਜਨਾਥ ਸਿੰਘ ਤੇ ਤਮਾਮ ਵੱਡੇ ਲੀਡਰ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ pm modi ਨੂੰ ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੋ operation sindoor ਦੀ ਸਫਲਤਾ ਤੇ ਨਾਲ ਹੀ ਰਾਜਨਾਥ ਸਿੰਘ ਨੇ ਹਾਰ ਜਿਹੜਾ ਇਹ ਉਹ ਪਾਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ operation sindoor ਤੇ operation mahadev ਦਾ ਮਤਾ ਜਿਹੜਾ ਏ ਉਹ ਵੀ ਪਾਸ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇਹ ਮੀਟਿੰਗ।